ਨਮਸਕਾਰ ਜੀ, welcome Samana Today news. Delhi ਵਿੱਚ ਭਾਜਪਾ ਦੀ ਜਿੱਤ ਨੂੰ ਲੈ ਕੇ ਸਮਾਣਾ ਵਿੱਚ ਇੱਕ ਖੁਸ਼ੀ ਦੀ ਲਹਿਰ, ਲੱਡੂ ਵੰਡੇ। ਦਿੱਲੀ ਵਿੱਚ ਆਮ ਆਦਮੀ ਪਾਰਟੀ ਦੀ ਬੁਰੀ ਤਰ੍ਹਾਂ ਹਾਰ ਹੋ ਗਈ। ਭਾਜਪਾ ਪੂਰਨ ਬਹੁਮਤ ਦੀ ਸਰਕਾਰ ਬਣਾਉਣ ਜਾ ਰਹੀ ਹੈ। ਸਮਾਣਾ ਵਿੱਚ ਖੁਸ਼ੀ ਲਹਿਰ ਦੇਖਣ ਨੂੰ ਮਿਲੀ, ਜਗ੍ਹਾ ਜਗ੍ਹਾ ਤੇ ਲੱਡੂ ਵੰਡੇ ਗਏ, ਢੋਲ ਵਜਾਏ ਗਏ। ਭਾਜਪਾ ਆਗੂ ਨੀਰਜ ਗੁਪਤਾ, ਪ੍ਰਦਮਨ ਸਿੰਘ ਵੱਲੋਂ ਅੱਜ ਜਿੱਤ ਦੀ ਖੁਸ਼ੀ ਵਿੱਚ ਭਾਜਪਾ ਵਰਕਰਾਂ ਨਾਲ ਲੱਡੂ ਵੰਡੇ। ਸਾਰੇ ਸਮਾਣਾ ਵਾਸੀਆਂ ਵੱਲੋਂ ਆਮ ਚਰਚਾ ਦੇਖਣ ਨੂੰ ਮਿਲੀ ਕਿ ਜੇਕਰ ਪੰਜਾਬ ਵਿੱਚ ਵੀ ਆਮ ਆਦਮੀ ਪਾਰਟੀ ਵੱਲੋਂ ਕੋਈ ਸੁਧਾਰ ਨਹੀਂ ਕੀਤੇ ਤਾਂ ਪੰਜਾਬ ਵਿੱਚ ਵੀ ਪਾਰਟੀ ਦਾ ਇਹੀ ਹਾਲ ਹੋਵੇਗਾ ਜੋ ਦਿੱਲੀ ਵਿੱਚ ਹੋਇਆ ਹੈ। ਪੰਜਾਬ ਵਿੱਚ ਗੁੰਡਾ ਰਾਜ ਚੱਲ ਰਿਹਾ ਹੈ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਹਾਰ ਤਾਂ ਹੋਣੀ ਸੀ ਜਿਹੜਾ ਆਪਣੇ ਗੁਰੂ ਨੂੰ ਗੁਰੂ ਨਹੀਂ ਮੰਨਦਾ। ਜਿਸ ਤਰ੍ਹਾਂ ਅੱਜ ਅੰਨਾ ਹਜ਼ਾਰੇ ਨੇ ਵੀ ਬਿਆਨ ਦਿੱਤਾ ਹੈ ਵੀ ਇਹਨੂੰ ਸ਼ਰਾਬ ਘੁਟਾਲਾ, ਹਰ ਪਾਸੇ ਝੂਠ ਬੋਲਣਾ, ਬ- ਲੋਕਾਂ ਨੂੰ ਬਰਗਲਾਉਣਾ, ਤੇ ਇਹਨੇ ਹਾਰਨਾ ਹੀ ਸੀਗਾ। ਇਹ ਤਾਂ ਸਰਕਾ- ਮੋਦੀ ਸਰਕਾਰ ਦੀ ਜਿੱਤ ਹੈ। ਜੋ ਅੱਜ ਦੇਸ਼ ਨੂੰ ਪ੍ਰਧਾਨ ਮੰਤਰੀ ਮਿਲਿਆ ਹੈ ਮੋਦੀ ਵਰਗਾ, ਅੱਜ ਤੱਕ ਇਤਿਹਾਸ ਹੈ, ਇਹਦੇ ਮੁਕਾਬਲੇ, ਮੋਦੀ ਦੇ ਮੁਕਾਬਲੇ ਕੋਈ ਪ੍ਰਾਈਮ ਮਿਨਿਸਟਰ ਨਹੀਂ ਮਿਲਿਆ। ਅਸੀਂ ਧੰਨਵਾਦ ਕਰਦੇ ਹਾਂ ਮੋਦੀ ਸਾਹਿਬ ਦਾ, ਜਿਨ੍ਹਾਂ ਨੇ ਇਸ ਜਨਤਾ ਨੂੰ ਆਪਣੇ ਨਾਲ ਲਾ ਕੇ ਇੰਨੀ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਮੈਂ ਇਸ ਮੌਕੇ ਸਾਰੀ ਸੰਗਤ ਨੂੰ ਔਰ ਸਾਰੇ ਪੰਜਾਬ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਭਾਰਤ, ਜੈ ਭਾਰਤ, ਜੈ ਸ੍ਰੀ ਰਾਮ।
ਜਿੰਦਾਬਾਦ, ਭਾਰਤੀ ਜਨਤਾ ਪਾਰਟੀ
ਜਿੰਦਾਬਾਦ।
ਦੇਖੋ ਜੀ, ਬਹੁਤ ਖੁਸ਼ੀ ਦੀ ਗੱਲ ਹੈ ਸਾਰੇ ਸ਼ਹਿਰ ਨਿਵਾਸੀਆਂ ਵਾਸਤੇ, ਸਾਰੇ ਦੇਸ਼ ਨਿਵਾਸੀਆਂ ਵਾਸਤੇ, ਕਿਉਂਕਿ ਦਿੱਲੀ ਦੇ ਵਿੱਚ ਸਤਾਈ ਸਾਲ ਬਾਅਦ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਫਿਰ ਤੋਂ ਬਣਾਈ ਜਾ ਰਹੀ ਹੈ। ਇਸ ਜਿਹੜੀ ਸਰਕਾਰ ਬਣੀ ਹੈ, ਇਹ ਕੋਈ ਉੱਦਾਂ ਹੀ ਨਹੀਂ ਬਣੀ, ਜਿੱਦਾਂ ਕਿ ਇੱਕ ਆਪਣੇ ਕੇਜਰੀਵਾਲ ਜੀ ਨੇ ਅਲੱਗ ਤੋਂ ਅਲੱਗ ਝੂਠ ਸੱਚ ਬੋਲ ਕੇ ਪਹਿਲਾਂ ਆਪਣੇ ਲੋਕਾਂ ਨੂੰ ਭਰਮਾ ਕੇ ਉੱਥੇ ਸਰਕਾਰਾਂ ਬਣਾਈਆਂ, ਪਰ ਹੁਣ ਲੋਕਾਂ ਨੂੰ ਪਤਾ ਲੱਗ ਗਿਆ ਹੈ ਵੀ ਸੱਚ ਦਾ ਸਾਥ ਦਿਆਂਗੇ ਤਾਂ ਸੱਚ ਹੀ ਹੋਊਗਾ। ਹੁਣ ਵੱਧੋ ਵੱਧ ਕੰਮ ਕਰਕੇ ਬੀਜੇਪੀ ਉੱਥੇ ਦਿੱਲੀ ਦੇ ਵਿੱਚ ਦ- ਦਿਖਾਏਗੀ ਤੇ ਅੱਗੇ ਨੂੰ ਪਤਾ ਚੱਲ ਜਾਏਗਾ ਕਿ ਬਹੁਤ ਸਾਰਾ ਜਿਹੜਾ ਲੋਕਾਂ ਦਾ ਮਨ ਸੀਗਾ ਬੀਜੇਪੀ ਵੱਲ, ਉਹ ਹੁਣ ਬੀਜੇਪੀ ਵੱਲ ਹੋ ਗਿਆ ਹੈ ਤੇ ਹੁਣ ਉੱਥੇ ਤਰੱਕੀ ਹੀ ਤਰੱਕੀ ਹੈ। ਜਿੱਦਾਂ ਕੇਜਰੀਵਾਲ ਨੇ ਉੱਥੇ ਆਪਣਾ ਦਾਰੂ ਦਾ ਘੁਟਾਲੇ ਕੀਤੇ, ਹੋਰ ਬਹੁਤ ਵੱਡੇ ਘੁਟਾਲੇ ਕੀਤੇ, ਉਹਨਾਂ ਦਾ ਹੁਣ ਇਹਨਾਂ ਸਾਰਿਆਂ ਦਾ ਹਿਸਾਬ ਬੀਜੇਪੀ ਸਰਕਾਰ ਲਏਗੀ। ਅਤੇ ਇਸ ਪੰਜਾਬ ਦੇ ਵਿੱਚ ਵੀ ਦੇਖ ਤੁਹਾਡੇ ਤੁਸੀਂ ਦੇਖ ਹੀ ਰਹੇ ਹੋ ਕੀ ਹਾਲ ਹੈ ਆਪਣੇ ਆਪ ਸਰਕਾਰ ਦਾ, ਕੀ ਲੋਕਾਂ ਨਾਲ ਕੀ ਬਣ ਰਿਹਾ ਹੈ, ਕੀ ਪ੍ਰਸ਼ਾਸਨ ਕਰ ਰਿਹਾ ਹੈ, ਇਹ ਸਾਰੇ ਭਲੀ ਭਾਂਤੀ ਜਾਣਦੇ ਨੇ। ਮੈਂ ਇੱਕ ਵਾਰੀ ਫੇਰ ਕਹਿੰਦਾ ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਰੇ ਦੇਸ਼ ਨਿਵਾਸੀਆਂ ਨੂੰ ਵੀ ਭਾਰਤੀ ਜਨਤਾ ਪਾਰਟੀ ਦੀ ਦਿੱਲੀ 'ਚ ਸਰਕਾਰ ਬਣਨ ਤੇ ਬਹੁਤ ਬਹੁਤ ਲੱਖ ਲੱਖ ਵਧਾਈ। ਸਾਰਿਆਂ ਨੂੰ ਖੁਸ਼ੀ ਦਾ ਇਜ਼ਹਾਰ ਕਰਦੇ ਹਾਂ। ਜੈ ਭਾਰਤ, ਭਾਰਤ ਮਾਤਾ ਕੀ।
ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੈ ਜੀ, ਅੱਜ ਸਾਡੇ ਸਤਿਕਾਰਯੋਗ ਪ੍ਰਧਾਨ ਜੀ ਮੋਦੀ ਸਾਹਿਬ, ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਦੀ ਰਹਿਨਮਾਈ ਹੇਠ ਦਿੱਲੀ ਦੇ ਵਿੱਚ ਜਿਹੜੀ ਬੀਜੇਪੀ ਦੀ ਬਹੁਤ ਵੱਡੀ ਲੀਡ ਹੋਈ ਹੈ ਤੇ ਸਤਾਈ ਸਾਲਾਂ ਬਾਅਦ ਜਿਹੜੀ ਬੀਜੇਪੀ ਨੂੰ ਦੁਬਾਰਾ ਜਿੱਤ ਦਿੱਲੀ ਦੇ ਵਿੱਚ ਪ੍ਰਾਪਤ ਹੋਈ ਹੈ। ਮੈਂ ਇਹਦੇ ਵਿੱਚ ਸਾਰੇ ਹੀ ਬੀਜੇਪੀ ਦੇ ਸਾਰੇ ਵਰਕਰਾਂ ਨੂੰ, ਸਾਰੇ ਹੀ ਮੰਤਰੀਆਂ ਨੂੰ, ਸਾਰੇ ਜਿਨ੍ਹਾਂ ਲੋਕਾਂ ਨੇ ਇਸ ਮੁਹਿੰਮ ਦੇ ਵਿੱਚ ਸਾਰਿਆਂ ਨੇ ਸਹਿਯੋਗ ਦਿੱਤਾ ਹੈ, ਜਿਨ੍ਹਾਂ ਨੇ ਇਦਾਂ ਦੇ ਕਰਕੇ ਇਹ ਜਿੱਤ ਹੋਈ ਹੈ, ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਤੇ ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਆਪ ਪਾਰਟੀ ਨੇ ਉੱਥੇ ਬਹੁਤ ਵੱਡੀ ਲੁੱਟ ਮਚਾਈ ਸੀ, ਪੰਜਾਬ ਦੇ ਵਿੱਚ ਵੀ ਬਹੁਤ ਵੱਡੀ ਲੁੱਟ ਹੈ, ਕਿਉਂਕਿ ਉਹਨਾਂ ਨੇ ਜਿਹੜਾ ਮੇਨ ਜਿਹੜਾ ਹੈ ਮੁੱਦਾ ਸ਼ਰਾਬ ਘੁਟਾਲਾ, ਜੋ ਕਹਿੰਦਾ ਸੀ ਕਿ ਮੈਂ ਇੱਕ ਆਮ ਆਦਮੀ ਦੇ ਵਾਂਗਰਾਂ ਰਹਾਂਗਾ, ਕਿ ਜਿਸ ਬੰਦੇ ਨੇ ਪੰਤਾਲੀ ਕਰੋੜ ਰੁਪਈਆ ਇੱਕ ਰਹਿਨੋਵੇ ਆਪਣੀ ਕੋਠੀ ਤੇ ਖਰਚ ਕਰ ਦਿੱਤਾ ਹੋਵੇ, ਛੇ ਛੇ ਲੱਖ ਕਰੋੜ ਦੇ ਪਰਦੇ ਲਾਏ ਹੋਣ ਤੇ ਔਰ ਵੱਡੀਆਂ ਵੀਆਈਪੀ ਗੱਡੀਆਂ, ਵੀਆਈਪੀ ਕਲਚਰ ਨੂੰ ਖਤਮ ਕਰਨ ਵਾਸਤੇ ਆਮ ਆਦਮੀ ਪਾਰਟੀ ਆਈ ਸੀ, ਪਰ ਉਹਨਾਂ ਨੇ ਵੀਆਈਪੀ ਕਲਚਰ ਖਤਮ ਨਹੀਂ ਕੀਤਾ, ਉਦੋਂ ਵੀਆਈਪੀ ਤੋਂ ਵੀਆਈਪੀ ਤਿੰਨ ਵਾਰੀ ਵੀ ਵੀਆਈਪੀ ਕਲਚਰ ਬਣਾਤਾ। ਇਸ ਕਰਕੇ ਜਿਹੜੀ ਅੱਜ ਲੋਕਾਂ ਨੇ ਮੁੱਖ ਮੋੜਿਆ, ਲੋਕਾਂ ਨੇ ਅੱਜ ਬੀਜੇਪੀ ਨੂੰ ਦੁਬਾਰਾ ਸਤਿਕਾਰ ਦਿੱਤਾ ਹੈ। ਇਹ ਸਾਰਾ ਸਿਹਰਾ ਜਿਹੜਾ ਮੈਂ ਕਹਿੰਦਾ ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਮੋਦੀ ਜੀ ਸਾਹਿਬ ਨੂੰ ਜਾਂਦਾ ਹੈ ਤੇ ਉਹਨਾਂ ਦੀ ਪੂਰੀ ਟੀਮ ਨੂੰ ਜਾਂਦਾ।